ਕਿਉਂਕਿ ਬਾਬਾ ਜੀ ਨੇ ਦੋ ਤਿੰਨ ਗੱਲਾਂ ਇਕੱਠੀਆਂ ਗਿਣ ਦਿੱਤੀਆਂ, ਕਿਉਂਕਿ ਜਿਹੜਾ ਸਤਾਸੀ ਦਾ ਗੁਰਦੁਆਰਾ ਤੁਹਾਡਾ ਆ ਆ, ਸ਼੍ਰੋਮਣੀ ਕਮੇਟੀ ਕੋਈ ਮਦਦ ਨਹੀਂ ਦੇ ਸਕਦੀ ਕਾਨੂੰਨ ਮੁਤਾਬਕ, ਕਿਉਂਕਿ ਇੱਕ ਸਿਸਟਮ ਬਣਿਆ, ਸਿਸਟਮ ਦੇ ਨਾਲ ਸਿਸਟਮ ਚੱਲਦਾ। ਲਾਇਬ੍ਰੇਰੀ ਦੇ ਤੁਹਾਨੂੰ ਕਿਤਾਬਾਂ ਦੇ ਦਿਆਂਗੇ, ਉਹ ਕੁਝ ਦਿਨ ਜਿਹੜਾ ਮਰਜ਼ੀ ਆ ਜਾਓ, ਉਹ ਤਾਂ ਤੁਸੀਂ ਕਿਸੇ ਦਿਨ ਵੀ ਭੇਜ ਦਿਓ ਕਿਸੇ ਨੂੰ, ਹੋ ਜਾਊਗਾ। ਜਿੱਥੇ ਤੱਕ ਰਹੀ ਗੱਲ ਦਫ਼ਤਰ ਦੀ ਤੇ ਡਿਸਪੈਂਸਰੀ ਦੀ, ਬਾਬਾ ਬਚਨ ਸਿੰਘ ਜੀ ਜਿਹੜੇ ਤੁਹਾਡੇ ਬਾਬੂ ਸਿੰਘ ਜੀ ਜਿਹੜੇ ਤੁਹਾਡੇ ਇੱਥੇ ਕਾਰ ਸੇਵਾ ਕਰਾਉਂਦੇ ਆ, ਇਹਨਾਂ ਨੂੰ ਕੋਈ ਮਤਾ ਕਰ ਦਿਆਂਗੇ, ਉੱਥੋਂ ਥੋੜਾ ਬਹੁਤਾ ਮਟੀਰੀਅਲ ਦੇ ਦਿਆਂਗੇ, ਕਰਾਉਣਾ ਤੁਹਾਨੂੰ ਆਪ ਪੈਣਾ, ਕਿਉਂਕਿ ਕਾਨੂੰਨੀ ਤੌਰ ਤੇ ਸ਼੍ਰੋਮਣੀ ਕਮੇਟੀ ਵਿੱਚੋਂ ਸਤਾਸੀ ਦੇ ਅਸਥਾਨ ਨੂੰ ਜਿਹੜੇ ਆ ਉਹ ਪੈਸੇ ਜਾਂ ਕੋਈ ਹੋਰ ਦਿੱਤਾ ਨਹੀਂ ਜਾ ਸਕਦਾ। ਪਰ ਕਿਤਾਬਾਂ ਤਾਂ ਭਾਵੇਂ ਕੱਲ੍ਹ ਨੂੰ ਭੇਜ ਦਿਓ ਕਿਸੇ ਨੂੰ, ਐਤਵਾਰ ਜਾਂ ਪਰਸੋਂ ਭੇਜ ਦਿਓ, ਉਹ ਤੁਹਾਨੂੰ ਲਾਇਬ੍ਰੇਰੀ ਸਾਰੀ ਭੇਜ ਦਿਆਂਗੇ। ਆ ਬਾਕੀ ਜਿਹੜੇ ਆਏ ਵੀ ਤੁਸੀਂ ਇੱਕ ਲਿਖ ਕੇ ਭੇਜ ਦਿਓ, ਆਪਣੇ ਵੱਲੋਂ ਨਹੀਂ ਬਾਬਾ ਜੀ ਵੱਲੋਂ ਭੇਜਿਓ, ਤੇ ਇਹਦਾ ਵੀ ਜਿਹੜਾ ਗੁਰੂ ਸਾਹਿਬ ਕਿਰਪਾ ਕਰਨ ਸਾਰਾ, ਕਿਉਂਕਿ ਇਹ ਵੀ ਖਜ਼ਾਨਾ ਤੁਹਾਡਾ ਆ, ਉਹ ਵੀ ਖਜ਼ਾਨਾ ਤੁਹਾਡਾ। ਤੇ ਬਾਬਾ ਜੀ ਨੂੰ ਪਤਾ ਮੇਰਾ ਪੈਸੇ ਦੇ ਮਾਮਲੇ 'ਚ ਹੱਥ ਬਹੁਤ ਟਾਈਟ ਰਹਿੰਦਾ। ਟਾਈਟ ਇਸ ਕਰਕੇ ਰਹਿੰਦਾ, ਇਹ ਨਹੀਂ ਵੀ ਕੋਈ ਖਜ਼ਾਨਾ ਕਿਸੇ ਨੇ ਘਰ ਨੂੰ ਲੈ ਕੇ ਜਾਣਾ ਜਾਂ ਕਿੱਥੇ ਜਾਣਾ, ਇਹ ਮੈਂਬਰਾਂ ਦਾ ਤੇ ਗੁਰੂ ਦੀ ਗੋਲਕ ਦਾ ਖਜ਼ਾਨਾ। ਤੇ ਮੇਰਾ ਹਰ ਵੇਲੇ ਇਹ ਚਿੱਤ ਕਰਦਾ ਵੀ ਸਤਿਗੁਰੂ ਜੀ ਇਹ ਖਜ਼ਾਨਾ ਸਹੀ ਥਾਂ ਤੇ ਲੱਗੇ, ਜਿੱਥੇ ਲੋੜ ਆ ਉੱਥੇ ਲੱਗੇ। ਮੈਂ ਫਿਰ ਅੰਤ ਦੇ ਵਿੱਚ ਇੱਥੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਇੱਕ ਤੁਹਾਨੂੰ ਵੀ ਨਿਮਰਤਾ ਸਹਿਤ ਬੇਨਤੀ ਵੀ ਕਰਨੀ ਚਾਹੁੰਦਾ। ਅੱਜ ਅਜੋਕਾ ਯੁੱਗ ਜਿਹੜਾ ਮੇਰੀ ਬੇਟੀ ਕਹਿ ਕੇ ਗਈ ਨਾ ਸੋਸ਼ਲ ਮੀਡੀਆ ਦਾ, ਠੀਕ ਆ, ਫਾਇਦਾ ਵੀ ਆ ਪਰ ਨੁਕਸਾਨ ਵੀ ਬਹੁਤ ਵੱਡਾ ਕਰ ਰਿਹਾ। ਇਹ ਜਿੰਨੇ ਮੇਰੇ ਸਾਰੇ ਵੀਰ ਬੈਠੇ ਆ, ਕਿਉਂਕਿ ਮੈਂ ਆਪ ਤਾਂ ਬਈ ਫੇਸਬੁੱਕ ਚਲਾਉਂਦਾ ਨਹੀਂ, ਨਾ ਮੈਨੂੰ ਚਲਾਉਣੀ, ਨਾ ਮੈਂ ਇਸ ਕੰਮ ਦੇ ਵਿੱਚ ਪੈਣਾ ਹੀ ਆ। ਮੈਨੂੰ ਦੂਸਰੇ ਕਈ ਵਾਰੀ ਦਿਖਾਲ ਵੀ ਦਿੰਦੇ ਆ, ਪਰ ਇੱਕ ਐਸਾ ਦੁਸ਼ਮਣ ਬਣ ਗਿਆ ਖਾਸ ਕਰਕੇ ਸਿੱਖਾਂ ਦਾ। ਮੈਂ ਇੱਕ ਦਿਨ ਇੱਕ ਨੂੰ ਬੰਦੇ ਨੂੰ, ਉਹ ਫੇਸਬੁੱਕ ਚਲਾਉਂਦਾ, ਮੈਂ ਉਹਨੂੰ ਕਿਹਾ ਵੀ ਤੇਰੀ ਜਥੇਬੰਦੀ ਕਿਹੜੀ ਆ? ਕਹਿੰਦਾ ਜੀ ਮੇਰੀ ਜਥੇਬੰਦੀ ਆ ਮੋਬਾਈਲ ਆ। ਮੈਂ ਮੋਬਾਈਲ ਸਮਝਿਆ ਵੀ ਆਪਣੇ ਚੱਲਦਾ ਬਹੀਰ ਨਿਹੰਗ ਸਿੰਘਾਂ ਦਾ ਤਾਂ ਮੋਬਾਈਲ ਹੁੰਦਾ, ਵੀ ਉਹਨੂੰ ਕਹਿ ਲਈਏ ਇੰਗਲਿਸ਼ ਚ ਕੋਈ ਚੱਲਦਾ ਬਹੀਰ ਹੁੰਦਾ ਨਿਹੰਗ ਸਿੰਘਾਂ ਦਾ। ਤੇ ਉਹ ਕਹਿੰਦਾ ਮੋਬਾਈਲ ਤੇਰਾ ਕੀ ਹੋਇਆ? ਕਹਿੰਦਾ ਜੀ ਆ। ਤੇ ਮੈਂ ਕਿਹਾ ਤੇਰੇ ਮੈਂਬਰ? ਕਹਿੰਦਾ ਮੈਂਬਰ ਵੀ ਮੇਰਾ ਇਹ। ਤੇ ਮੈਂ ਕਿਹਾ ਇਹ ਕਿੱਦਾਂ? ਕਹਿੰਦਾ ਅੰਦਰ ਵੜ ਕੇ ਦਸ ਮਿੰਟ ਕਹਿੰਦਾ ਕਰ ਦਿੰਦਾ, ਜੋ ਹੁੰਦਾ ਧਰਤੀ ਤੋਂ ਜ਼ਮੀਨ ਤੇ, ਜ਼ਮੀਨ ਤੋਂ ਧਰਤੀ ਤੇ ਲੈ ਜਾਂਦਾ, ਬਾਹਰ ਟਾਈਟਲ ਇਦਾਂ ਦਾ ਪਾ ਦਿੰਦਾ, ਕਹਿੰਦਾ ਅਗਲਾ ਖੋਲ ਲੈਂਦਾ, ਮੇਰੇ ਪੈਸੇ ਬਣ ਜਾਂਦੇ। ਇਹ ਕੋਈ ਵਪਾਰ ਧੰਦਾ ਨਹੀਂ। ਸਤਿਗੁਰੂ ਜੀ ਦੀ ਗੁਰਬਾਣੀ, ਸਤਿਗੁਰੂ ਜੀ ਨੇ ਦਸਾਂ ਪਾਤਸ਼ਾਹੀਆਂ ਦੇ ਸਰੂਪ ਹੋ ਕੇ, ਕਈ ਵਾਰੀ ਅੱਜ ਸਵਾਲ ਵੀ ਉੱਠਦੇ ਆ ਵੀ ਦਸਾਂ ਪਾਤਸ਼ਾਹੀਆਂ ਦਾ ਸਰੂਪ ਕਿਉਂ ਕਹਿੰਦੇ ਆ? ਤੁਹਾਡੇ ਵੀ ਕਈ ਵਾਰੀ ਮਨ ਚ ਆਉਂਦੀ ਹੋਣੀ ਨਾ ਗੱਲ ਕਿ ਸਤਿਗੁਰੂ ਜੀ ਦੇ ਵਿੱਚ ਭੱਟ ਬੈਠੇ ਆ, ਸਤਿਗੁਰੂ ਜੀ ਭਗਤ ਬੈਠੇ ਆ, ਸਤਿਗੁਰੂ ਜੀ ਦੇ ਵਿੱਚ ਸਤਿਗੁਰੂ ਜੀ ਦੇ ਸਿੱਖ ਬੈਠੇ। ਇਹ ਗੁਰੂ ਸਾਹਿਬ ਨੇ ਮਾਣ ਬਖਸ਼ਿਸ਼ ਕੀਤਾ। ਤੇ ਜਿਹੜੇ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਗੁਰਤਾ ਗੱਦੀ ਬਖਸ਼ਿਸ਼ ਕੀਤੀ ਸੀ ਗੁਰੂ ਅੰਗਦ ਦੇਵ ਪਾਤਸ਼ਾਹ ਨੂੰ, ਕੀ ਕੀਤਾ ਸੀ ਸਤਿਗੁਰੂ ਜੀ ਨੇ? ਨਾਰੀਅਲ ਤੇ ਪੰਜ ਪੈਸੇ ਰਸ ਜਾਂ ਉਦੋਂ ਜਿਹੜੇ ਟਕੇ ਚੱਲਦੇ ਸੀ ਰੱਖ ਕੇ ਸਤਿਗੁਰਾਂ ਨੇ ਨਮਸਕਾਰ ਕੀਤੀ, ਗੁਰਤਾ ਗੱਦੀ ਬਖਸ਼ਿਸ਼ ਕੀਤੀ। ਬਾਬਾ ਬੁੱਢਾ ਜੀ ਨੇ ਗੁਰੂ ਸਾਹਿਬ ਤੋਂ ਬਾਅਦ ਆਪ ਦਰਸ਼ਨ ਕੀਤੇ। ਇਹ ਇਦਾਂ ਹੀ ਦਸ ਪਾਤਸ਼ਾਹੀਆਂ ਤਾਈਂ ਚੱਲੀ ਗੱਲ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਆ ਜਿਹੜਾ ਹੁਣ ਆਪਾਂ ਸਾਢੇ ਤਿੰਨ ਸੌ ਸਾਲਾਂ ਮਨਾਉਣਾ, ਉਹ ਸਤਿਗੁਰਾਂ ਦਾ ਤਾਂ ਆਪਾਂ ਸੀਸ ਦਿਵਸ ਜਿਹੜਾ ਆ ਉਹ ਮਨਾਉਣਾ ਹੀ ਆ। ਨਾਲ ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਉਹਨਾਂ ਦਾ ਵੀ ਸਾਢੇ ਤਿੰਨ ਸੌ ਸਾਲਾਂ ਤੇ ਨਾਲ ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਸਾਢੇ ਤਿੰਨ ਸੌ ਸਾਲਾਂ ਗੁਰਤਾ ਗੱਦੀ ਦਿਵਸ ਵੀ ਆਪਾਂ ਮਨਾਉਣਾ। ਚੇਤੇ ਰੱਖਿਓ, ਜਿੱਦਾਂ ਇਹ ਦਸਾਂ ਪਾਤਸ਼ਾਹੀਆਂ ਦੀਆਂ ਜੋਤ ਤੇ ਦਸਮ ਪਾਤਸ਼ਾਹ ਨੇ ਫਿਰ ਕੀ ਕੀਤਾ? ਸਤਿਗੁਰੂ ਜੀ ਨੇ ਪਵਿੱਤਰ ਉਸ ਹਜੂਰ ਸਾਹਿਬ ਦੀ ਧਰਤੀ ਤੇ ਜੋ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਅਸੂਲ ਸੀ ਅਸਲ ਗੁਰਤਾ ਗੱਦੀ ਦਾ, ਉਹ ਗੁਰਤਾ ਗੱਦੀ ਦਸਮ ਪਾਤਸ਼ਾਹ ਨੇ ਬਖਸ਼ਿਸ਼ ਕੀਤੀ। ਇਸ ਕਰਕੇ ਇਹਨੂੰ ਦਸਾਂ ਪਾਤਸ਼ਾਹੀਆਂ ਦੀ ਜੋਤ ਕਹਿੰਦੇ। ਬਾਕੀ ਸਤਿਕਾਰਯੋਗ ਆ ਸਾਰੇ ਜਿੰਨਿਆਂ ਦੀ ਗੁਰਬਾਣੀ, ਇਹ ਤਾਂ ਸਤਿਗੁਰੂ ਜੀ ਨੇ ਪਰਉਪਕਾਰ ਕੀਤਾ ਸਮੁੱਚੀ ਮਨੁੱਖਤਾ ਨੂੰ, ਇੱਕ ਸਾਰਿਆਂ ਨੂੰ ਇੱਕ ਸਮਤਲ ਤੇ ਲਿਆ ਕੇ, ਜਿੱਥੇ ਸਿੱਖ ਗੁਰੂ ਸਾਹਿਬ ਜੀ ਨੂੰ ਦਰਸ਼ਨ ਪਰਸ਼ਨ ਕਰਦਾ, ਨਮਸਕਾਰ ਕਰਦਾ, ਉੱਥੇ ਬਾਕੀਆਂ ਨੂੰ ਵੀ ਸਾਰਿਆਂ ਨੂੰ ਨਮਸਕਾਰ ਕਰਦਾ। ਸੋ ਗੁਰੂ ਸਾਹਿਬ ਕਿਰਪਾ ਕਰਨ ਸਾਰਿਆਂ ਦਾ ਹੀ। ਫਿਰ ਦਿਲ ਦੀਆਂ ਡੂੰਘਾਈਆਂ ਤੋਂ ਬਹੁਤ ਬਹੁਤ ਧੰਨਵਾਦ। ਬਹੁਤ ਸਾਰੇ ਨਾਮ ਮੈਨੂੰ ਡਾਕਟਰ ਸਾਹਿਬ ਨੇ ਲਿਖ ਕੇ ਦਿੱਤੇ ਸੀ ਸਟੇਜਾਂ ਤੋਂ, ਉਹਨਾਂ ਦਾ ਸਾਰਿਆਂ ਦਾ ਜਿਹੜਾ ਉਹ ਆ ਸਾਡਾ ਸੇਸਟ ਸਕੱਤਰ ਪਹਿਲਾਂ ਸਾਡਾ ਸਰਦਾਰ ਬਲਦੇਵ ਸਿੰਘ ਸੀ, ਉਹ ਪਹਿਲਾਂ ਹੀ ਇੱਥੋਂ ਆ ਕੇ ਕਰਕੇ ਅਨਾਉਂਸਮੈਂਟ ਕਰ ਗਏ। ਸਾਰਿਆਂ ਦਾ ਦਿਲ ਦੀਆਂ ਡੂੰਘਾਈਆਂ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਤੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇੰਨੀ ਬੇਨਤੀ ਕਰਕੇ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮੈਂ ਬਾਬਾ ਜੀ ਕੋਲੋਂ, ਤੁਹਾਡੇ ਸੰਗਤ ਕੋਲੋਂ ਵੀ ਮਾਫੀ ਮੰਗ ਕੇ ਤੇ ਸਤਿਗੁਰੂ ਜੀ ਕੋਲੋਂ ਵੀ ਮਾਫੀ ਮੰਗ ਕੇ ਮੈਂ ਇੱਕ ਤੁਹਾਡੇ ਨਾਲ ਵਿਚਾਰ ਸਾਂਝਾ ਕਰਨਾ ਚਾਹੁੰਦਾ। ਦੇਖੋ, ਸਤਿਗੁਰੂ ਜੀ ਦੇ ਕੋਲ ਜਿਹੜੇ ਜਾਂਦੇ ਆ, ਸਤਿਗੁਰੂ ਜੀ ਤੁਹਾਨੂੰ ਜਿਹੜੇ ਕਿਸੇ ਚੀਜ਼ ਦੀ ਬਖਸ਼ਿਸ਼ ਕਰਦੇ ਆ, ਫਿਰ ਉਹਦਾ ਮੁੱਲ ਹੁੰਦਾ ਕੋਈ? ਪਰ ਮੈਂ ਆ ਜਿਹੜੇ ਮੈਂ ਬਾਬਾ ਜੀ ਗੁੱਸਾ ਨਾ ਕਰਨ, ਫੇਰ ਕਹਿਣਗੇ ਵੀ ਮੋਹਰੇ ਕਰ ਲਾ। ਇਹ ਜੇ ਆਪਾਂ ਆ ਸਿਰਪਾਉ ਦਾ ਥੋੜਾ ਸਤਿਕਾਰ ਬੰਦ ਨਹੀਂ ਮੈਂ ਕਹਿੰਦਾ ਕਰੋ, ਇਹਦਾ ਇੱਕ ਸਤਿਕਾਰ ਤੇ ਨਿਯਮ ਬਣਾ ਲਈ ਅਸੀਂ ਹੁਣ ਬਣਾਉਣ ਲੱਗੇ ਵੀ ਹਾਂ ਭਈ ਕਿਹਨੇ ਦੇਣਾ ਤੇ ਕਿਹਨੂੰ ਦੇਣਾ। ਜਿੱਲੇ ਆਪਾਂ ਆਵਾ ਗਾਉਣ ਦਈ ਜਾਂਦੇ ਦਈ ਜਾਂਦੇ, ਮੇਰੀ ਆਪਣੀ ਮੈਂ ਕਹਿੰਦਾ, ਮੈਂ ਲੋਕਾਂ ਦੀ ਨਹੀਂ ਗੱਲ ਕਰਦਾ ਹੁੰਦਾ। ਆ ਮੁੰਡਿਆਂ ਨੂੰ ਮੈਂ ਫੜਾਉਣਾ, ਇਹਨਾਂ ਨੇ ਗੱਡੀ ਸਿੱਟ ਦੇਣਾ ਜਾ ਕੇ, ਤੇ ਬੇਅਦਬੀ ਤਾਂ ਹੈ ਹੀ ਹੈ ਨਾ। ਸਤਿਗੁਰੂ ਜੀ ਨੇ ਇੱਥੋਂ ਬਖਸ਼ਿਸ਼ ਕੀਤੀ। ਇਹ ਦੋ ਗਜ ਦਾ ਕੱਪੜਾ ਨਹੀਂਗਾ, ਸਿਰੋਂ ਪਾਓ ਉੱਤੇ ਮਾੜਾ ਹੋੜਾ ਲਾਇਆ ਮਹਾਰਾਜ ਨੇ ਲੜ ਦੇ ਉੱਤੇ, ਸਿਰ ਤੋਂ ਲੈ ਕੇ ਪੈਰਾਂ ਤੱਕ ਗੁਰੂ ਦਾ। ਤੇ ਧਾਮੀ ਦੇ ਤਾਂ ਹਾਲੇ ਪੈਰ ਵੀ ਨਹੀਂ ਚੱਲੇ, ਸੀਸ ਕਿੱਥੇ ਜਾਣਾ।
ਇਹ ਉਹਨੂੰ ਬਖਸ਼ਿਸ਼ ਹੁੰਦੀ ਹੈ। ਇਹ ਪਵਿੱਤਰ ਬਾਬਾ ਜੀ ਜਾਣਦੇ ਗੁਰਬਾਣੀ ਦੇ ਸ਼ਬਦ ਆ, ਤੇ ਮੈਂ ਅਕਸਰ ਕਹਿੰਦਾ ਇਹਨੂੰ ਥੋੜਾ ਜਿਹਾ ਘਟਾਈਏ। ਕੀ ਹੁੰਦਾ, ਹੁਣ ਇੱਥੇ ਅਸੀਂ ਪੰਦਰਾਂ ਵੀਹ ਜਣੇ ਬੈਠੇ ਆ, ਕਈ ਵਾਰੀ ਲੋਈਆਂ, ਅਸੀਂ ਇੱਕ ਦਿਨ ਇੱਕ ਸਥਾਨ ਤੇ ਗਏ, ਉਹਨੇ ਵਿਚਾਰਿਆਂ ਨੇ ਲੋਈਆਂ ਨਾਲ ਲਾ ਲਈਆਂ, ਉਹ ਲੋਈਆਂ ਮੁੱਕ ਗਈਆਂ। ਫਿਰ ਜਿਹੜੇ ਬਾਕੀ ਸੀ ਜਿਹਨਾਂ ਨੂੰ ਇਕੱਲੇ ਦਿੱਤੇ ਸਿਰਪਾਉ, ਉਹ ਕਹਿੰਦੇ ਜੀ ਸਾਨੂੰ ਕੀ ਗੱਲ ਲੋਈਆਂ ਨਹੀਂ ਦਿੱਤੀਆਂ। ਇੱਕ ਤਾਂ ਪਾਰਸ਼ੈਲਿਟੀ, ਹੁਣ ਵੀਹ ਰੁਪਏ ਦਾ ਮੱਥਾ ਟੇਕਿਆ ਤਾਂ ਮੈਂ ਦੋ ਸੌ ਦਾ ਲੋਈ ਲਾ ਕੇ ਸਿਰਪਾਉ ਨਾਲ ਲੈ ਜਾਵਾਂ। ਇਹ ਆਪਾਂ ਕਾਰਜ ਥੋੜਾ ਘਟਾਈਏ। ਇੱਕ ਜੇ ਆਪਾਂ ਆਹ ਰਮਾਲਾ ਸਾਹਿਬ ਇਹਦੇ ਤੋਂ ਵੀ ਗੁਰੇਜ਼ ਕਰੀਏ, ਗੁਰੇਜ਼ ਕਹਿਣ ਤੋਂ ਭਾਵ ਜਿਹੜੇ ਸਹਿਜ ਪਾਠ ਸ੍ਰੀ ਅਖੰਡ ਪਾਠ ਸਾਹਿਬ ਉਦੋਂ ਭੇਟ ਕਰੀਏ, ਤੇ ਅਸੀਂ ਇੰਨੀਆਂ ਟੇਕਣਾਂ ਲਾ ਦਿੰਨੇ ਆ, ਫੇਰ ਉਹ ਗ੍ਰੰਥੀ ਸਿੰਘ ਨੂੰ ਵਿਚਾਰੇ ਨੂੰ ਸਾਂਭਣ ਦੀ ਪ੍ਰੋਬਲਮ ਆ ਜਾਂਦੀ, ਤੇ ਜੇ ਕਿਤੇ ਸੰਸਕਾਰ ਕਰ ਦੇਵੇ ਉਹਦਾ ਤਵਾ ਬੜਾ ਲੱਗਦਾ ਪਈ ਲਓ ਜੀ ਗ੍ਰੰਥੀ ਨੇ ਤਾਂ ਰਮਾਲਾ ਸਾਹਿਬ ਸਾਰੇ ਫੂਕ ਦਿੱਤੇ। ਸੋ ਇਸ ਕਰਕੇ ਯਤਨ ਕਰੀਏ, ਸਤਿਗੁਰ ਜੀ ਅੰਗ ਸੰਗ ਆ ਹਰ ਵੇਲੇ। ਜਿਹੜਾ ਸਿੱਖ ਪੈਰ ਥੱਲੇ ਰੱਖਣ ਵੇਲੇ ਇੱਕ ਓੰਕਾਰ ਸਤਨਾਮ ਦਾ ਜਪਜੀ ਸਾਹਿਬ ਦਾ ਤੇ ਮੂਲ ਮੰਤਰ ਦਾ ਜਾਪ ਸ਼ੁਰੂ ਕਰ ਲੈਂਦਾ, ਸਮਝ ਲਓ ਸਿਰਪਾ ਪੱਕਾ ਮਿਲ ਗਿਆ। ਤੇ ਜਿਹੜਾ ਤਕਾਲਾਂ ਨੂੰ ਕੀਰਤਨ ਸੋਹਲੇ ਦਾ ਪਾਠ ਕਰਕੇ ਸੰਖੇਪ ਅਰਦਾਸ ਕਰਕੇ ਸੌਂ ਗਿਆ, ਤੇ ਸਾਰੀ ਰਾਤ ਸਤਿਗੁਰੂ ਜੀ ਫੇਰ ਸਿਰਪਾਉ ਹੀ ਦੇਈ ਜਾਂਦੇ ਆ। ਆਪਾਂ ਗੁਰਸ਼ਬਦ ਦਾ ਸਿਰਪਾਉ ਪ੍ਰਾਪਤ ਕਰਨਾ, ਇਹ ਦੁਨਿਆਵੀ ਸਤਿਕਾਰ ਆ, ਰੋਬ ਆਫ ਆਨਰ ਆ ਸਾਡਾ ਗੁਰੂ ਘਰ ਦੀ ਇੱਕ ਪਰੰਪਰਾ। ਪਰ ਇਹ ਥੋੜੀ ਜਿਹੀ ਪਰੰਪਰਾ ਆਪਣੇ ਉਸ ਢੰਗ ਨਾਲ ਚਲਾਈਏ। ਸੋ ਮੈਂ ਪਹਿਲਾਂ ਵੀ ਖਿਮਾ ਮੰਗ ਲਈ ਸੀ, ਹੁਣ ਵੀ ਖਿਮਾ ਮੰਗਦਾ। ਕਈ ਵਾਰੀ ਸਵਾਲ ਉੱਠ ਖੜੇ ਹੋ ਜਾਂਦੇ ਆ।